ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦਾ ਮੇਰਾ ਵਿਸ਼ਾ ਹੈ ਕਿ ਪਿੰਡਾਂ ਦੇ ਵਿੱਚ ਰਾਜਨੀਤੀ ਨੂੰ ਲੈ ਕੇ ਕਾਫੀ ਨਫ਼ਰਤਾਂ ਜਿਹੜੀਆਂ ਉਹ ਪਨਪ ਰਹੀਆਂ ਨੇ। ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਦੇ ਵਿੱਚ ਇੱਕ ਦੂਜੇ ਪ੍ਰਤੀ ਜੋ ਨਫ਼ਰਤ ਹੈ, ਉਹਦੇ ਬੀਜ ਆ ਜਿਹੜੇ ਉਹ ਪੁੰਗਰ ਰਹੇ ਨੇ। ਇਹ ਸਾਡੇ ਸਮਾਜ ਦੇ ਲਈ, ਸਾਡੇ ਸੱਭਿਆਚਾਰ ਦੇ ਲਈ ਖਤਰਨਾਕ ਹੋ ਸਕਦਾ ਹੈ। ਜੇ ਗੱਲ ਕਰੀਏ ਤਾਂ ਜਦੋਂ ਤੋਂ ਮੁਲਕ ਆਜ਼ਾਦ ਹੋਇਆ, ਵੱਖ-ਵੱਖ ਪਾਰਟੀਆਂ ਨੇ ਸਾਡੇ ਤੇ ਰਾਜ ਕੀਤਾ ਹੈ ਤੇ ਉਦੋਂ ਤੋਂ ਹੀ ਸਾਡੇ ਦਾਦੇ ਬਾਬੇ ਆਪਦੇ ਜੱਦੀ ਪੁਸ਼ਤੀ ਕਿੱਤਾ, ਚਾਹੇ ਕਿਸੇ ਦਾ ਖੇਤੀਬਾੜੀ ਹੈ, ਚਾਹੇ ਕਿਸੇ ਦਾ ਦੁਕਾਨਦਾਰੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਵਾਟਐਵਰ ਜੋ ਵੀ ਹੈ ਨਾ, ਉਹ ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦਾ ਪਰਿਵਾਰ ਚਲਾਉਂਦੇ ਰਹੇ ਆ। ਕੋਈ ਜ਼ਿਆਦਾ ਕਮਾਉਂਦਾ ਸੀ, ਕੋਈ ਘੱਟ ਕਮਾਉਂਦਾ ਸੀ। ਅੱਜ ਵੀ ਉਹੀ ਕੰਡੀਸ਼ਨ ਹੈ ਤੇ ਇਹ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਹਾਲਾਤ ਇਹੀ ਰਹਿਣੇ ਆ। ਸਾਰੇ ਪਿੰਡਾਂ ਦੇ ਵਿੱਚ ਹੀ ਆਪਾਂ ਦੇਖ ਰਹੇ ਹਾਂ, ਮੇਰੇ ਪਿੰਡ ਦੇ ਵਿੱਚ ਵੀ ਹੈ ਕਿ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਆ, ਉਹ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਆ, ਚਾਹੇ ਉਹ ਕੋਈ ਸੋਸ਼ਲ ਮੀਡੀਆ ਦਾ, ਚਾਹੇ ਉਹ ਫੇਸਬੁੱਕ ਲੈ ਲਓ, ਚਾਹੇ ਉਹ WhatsApp group ਲੈ ਲਓ, ਹੈ ਨਾ, ਲਗਾਤਾਰ ਉਹਨਾਂ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ। ਤੇ ਮੇਰਾ ਇੱਕ ਛੋਟਾ ਜਿਹਾ ਸੁਝਾਅ ਹੈ ਵੀ ਇਹਨਾਂ ਬਾਦਲਾਂ, ਕੈਪਟਨਾਂ, ਭਗਵੰਤ ਮਾਨਾਂ, ਇਹਨਾਂ ਨੇ ਸਾਨੂੰ ਕਿਸੇ ਨੇ ਕੁਝ ਨਹੀਂ ਦੇਣਾ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਵੀ ਸਾਡੇ ਦਾਦੇ ਬਾਬੇ ਆਪਣੇ ਜੱਦੀ ਪੁਸ਼ਤੀ ਕਿੱਤੇ ਦੇ ਨਾਲ, ਆਪਣੀ ਮਿਹਨਤ ਮਜ਼ਦੂਰੀ ਦੇ ਨਾਲ ਆਪਦਾ ਪਰਿਵਾਰ ਪਾਲਦੇ ਆਏ ਆ, ਅਸੀਂ ਵੀ ਪਾਲ ਰਹੇ ਹਾਂ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਵੀ ਇਸੇ ਤਰ੍ਹਾਂ ਹੀ ਪਾਲਣਾ ਹੈ। ਸੋ ਸੁਝਾਅ ਇਹ ਹੈ ਕਿ ਇਹ ਨਫ਼ਰਤਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਆਪਣੇ ਸਮਾਜ ਦੇ ਵਿੱਚ ਜਿਹੜਾ ਹੈਗਾ ਉਹ ਨਾ ਪੈਦਾ ਹੋਣ ਦਿੱਤਾ ਜਾਵੇ, ਕਿਉਂਕਿ ਪਿੰਡ ਲੈਵਲ ਤੇ ਜੇ ਆਪਾਂ ਗੱਲ ਕਰੀਏ ਤਾਂ ਹਰ ਇੱਕ ਬੰਦੇ ਦੀ ਹਰ ਇੱਕ ਬੰਦੇ ਨਾਲ ਚੰਗੀ ਵਧੀਆ ਬੋਲਚਾਲ ਹੈ, ਹੈ ਨਾ। ਆਪਾਂ ਇੱਕ ਦੂਜੇ ਨੂੰ ਰਾਹ ਖੜੇ ਹੱਸ ਕੇ ਖਿੜੇ ਮੱਥੇ ਬੁਲਾਉਂਦੇ ਹਾਂ, ਇੱਕ ਦੂਜੇ ਦੇ ਘਰੇ ਚਾਹ ਪੀਣ ਜੋਗਰੇ ਹੈਗੇ ਆ। ਤੇ ਜੇ ਇਹਨਾਂ ਗੱਲਾਂ ਦੇ ਵਿੱਚ ਪੈ ਕੇ ਨਫ਼ਰਤਾਂ ਨੂੰ ਜਨਮ ਦੇ ਲਾਂਗੇ ਤਾਂ ਇੱਕ ਦੂਜੇ ਨੂੰ ਰਾਹ ਖੜੇ ਬੁਲਾਉਣੋਂ ਵੀ ਜਾਵਾਂਗੇ, ਚਾਹ ਪੀਣ ਜਾਣਾ ਤਾਂ ਅਗਲੇ ਦੇ ਘਰੇ ਬਹੁਤ ਦੂਰ ਦੀ ਗੱਲ ਹੈ। ਸੋ ਕੋਸ਼ਿਸ਼ ਕਰੀਏ, ਕਿਉਂਕਿ ਪਾਰਟੀ ਲੈਵਲ ਦੀ ਜੇ ਗੱਲ ਕਰੀਏ ਤਾਂ ਹਰ ਇੱਕ ਬੰਦਾ ਹੀ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜਿਆ ਹੁੰਦਾ ਹੈ, ਕਿਉਂਕਿ ਅਗਲੇ ਨੇ ਵੋਟ ਤਾਂ ਕਿਤੇ ਨਾ ਕਿਤੇ ਪਾਉਣੀ ਹੁੰਦੀ ਹੈ ਨਾ। ਇੱਕ ਪਾਰਟੀ ਦੇ ਬੰਦਿਆਂ ਵੱਲੋਂ ਕਿਸੇ ਦੂਜੀ ਪਾਰਟੀ ਦੇ ਬੰਦਿਆਂ ਨੂੰ ਛੋਟਾ ਸਮਝਣਾ, ਨੀਵਾਂ ਸਮਝਣਾ, ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਨਾ, ਇਹ ਗੱਲਾਂ ਕੋਈ ਬਹੁਤੀਆਂ ਚੰਗੀਆਂ ਨਹੀਂ ਗੀਆਂ। ਸਾਡੇ ਭਾਈਚਾਰਕ ਸਾਂਝ ਹੈ ਜਿਹੜੀ ਪਿੰਡਾਂ ਦੀ, ਉਹਦੇ ਲਈ ਇਹ ਬਹੁਤ ਖਤਰਨਾਕ ਸਿੱਧ ਹੋ ਸਕਦੀਆਂ ਔਰ ਹੋ ਵੀ ਰਹੀਆਂ। ਬਹੁਤ ਸਾਰੀਆਂ ਲੜਾਈਆਂ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਲੈ ਕੇ ਪੈ ਰਹੀਆਂ। ਤੇ ਜੇ ਦੂਜਾ ਪਾਸਾ ਵੇਖੀਏ ਤਾਂ ਜਿਹੜੇ ਜਿਨ੍ਹਾਂ ਪਿੱਛੇ ਅਸੀਂ ਲੜੀ ਜਾਂਦੇ ਹਾਂ, ਉਹ ਇੱਕ ਦੂਜੇ ਨੂੰ ਜੱਫੀਆਂ ਪਾਈ ਜਾਂਦੇ ਆ। ਮੈਂ ਤੁਹਾਨੂੰ ਮੋਟੀ ਉਦਾਹਰਨ ਦੇ ਦਿੰਦਾ, ਪਿਛਲੀਆਂ ਚੋਣਾਂ ਦੇ ਵੇਲੇ ਭਗਵੰਤ ਮਾਨ ਤੇ ਦਲਵੀਰ ਗੋਲਡੀ ਨੇ ਸਟੇਜਾਂ ਦੇ ਉੱਤੇ, ਮੰਚ ਦੇ ਉੱਤੇ ਇੱਕ ਦੂਜੇ ਨੂੰ ਇੰਨਾ ਕੁ ਭੰਡਿਆ, ਇੰਨਾ ਕੁ ਇੱਕ ਦੂਜੇ ਦਾ ਜਲੂਸ ਕੱਢਿਆ ਵੀ ਜਿਹੜਾ ਕਦੇ ਨਹੀਂ ਕਿਸੇ ਨੇ ਕੱਢਣਾ। ਤੇ ਅਗਲਿਆਂ ਨੇ 5 ਮਿੰਟ ਲਾਏ, ਜੱਫੀਆਂ ਪਾ ਲਈਆਂ। ਉਹ ਕਹਿੰਦਾ ਮੇਰਾ ਵੱਡਾ ਭਰਾ ਹੈ ਤੇ ਉਹ ਕਹਿੰਦਾ ਮੇਰਾ ਛੋਟਾ ਭਰਾ ਹੈ, ਤੇ ਲੋਕ ਜਿਹੜੇ ਉਹ ਥੱਲੇ ਛਿੱਤਰੋ ਛਿੱਤਰੀ ਹੋਈ ਗਏ ਤੇ ਉਹਨਾਂ ਦਾ ਉਹ ਬਸ ਗੱਲ।
ਇਸੇ ਤਰ੍ਹਾਂ ਦੀਆਂ ਜਿਹੜੀਆਂ ਹਰੇਕ ਪਿੰਡ ਦੇ ਵਿੱਚ ਹੀ ਇਹ ਸਿਸਟਮ ਚੱਲ ਰਿਹਾ, ਹਰੇਕ ਪਿੰਡ ਦੇ ਵਿੱਚ ਹੀ ਪਾਰਟੀਬਾਜ਼ੀ ਜਿਹੜੀ ਉਹ ਧੜੇਬੰਦੀ ਦਾ ਰੂਪ ਧਾਰਨ ਕਰ ਰਹੀ ਹੈ ਤੇ ਇੱਕ ਦੂਜੇ ਦੇ ਲੋਕ ਲੀੜੇ ਪਾੜ ਰਹੇ ਆ। ਇਹ ਕੋਈ ਗੱਲ ਚੰਗੀ ਨਹੀਂ ਗੀ। ਸਿਆਣੇ ਕਹਿੰਦੇ ਆ ਵੀ ਝੱਗਾ ਚੱਕਿਆਂ ਆਪਣੇ ਢਿੱਡ ਨੰਗਾ ਹੁੰਦਾ ਹੈ। ਪਿੰਡ ਲੈਵਲ ਆਪਣਾ ਜਾਂ ਕਿਸੇ ਦਾ ਵੀ, ਸਾਡਾ ਪਿੰਡ ਲੈ ਲਓ, ਚਾਹੇ ਕੋਈ ਹੋਰ ਪਿੰਡ ਲੈ ਲਓ, ਵਾਟਐਵਰ, ਜਿੰਨੇ ਵੀ ਪੰਜਾਬ ਦੇ ਪਿੰਡ ਹੈ, ਸਾਰੇ ਪਿੰਡਾਂ ਦੇ ਵਿੱਚ ਅਜਿਹਾ ਕੁਝ ਦੇਖਣ ਨੂੰ ਮਿਲ ਰਿਹਾ ਹੈ। ਆ ਪਿਛਲੇ ਥੋੜ੍ਹੇ ਸਮੇਂ ਦੌਰਾਨ ਇਹ ਚੀਜ਼ਾਂ ਜ਼ਿਆਦਾ ਇੰਪਰੂਵ ਹੋ ਗਈਆਂ, ਜ਼ਿਆਦਾ ਵੱਡੇ ਲੈਵਲ ਦੇ ਉੱਤੇ ਜਿਹੜੀ ਧੜੇਬੰਦੀ ਹੈ ਪਾਰਟੀਆਂ ਦੀ, ਉਹ ਹੋ ਰਹੀ ਹੈ। ਕਈ ਥਾਵਾਂ ਤੇ ਲੜਾਈਆਂ ਝਗੜੇ, ਕੁੱਟ ਕੁਟਾਪਾ ਵੀ ਆਪਾਂ ਦੇਖਿਆ, ਸੋਸ਼ਲ ਮੀਡੀਆ ਤੇ ਵੀਡੀਓਜ਼ ਆਈਆਂ ਕਿ ਫਲਾਨੀ ਪਾਰਟੀ ਦੇ ਬੰਦੇ ਨੇ ਫਲਾਨੀ ਪਾਰਟੀ ਦੇ ਬੰਦੇ ਕੁੱਟ ਤੇ, ਜਾਂ ਕਈ ਥਾਵਾਂ ਤੇ ਕਤਲਾਂ ਦੀਆਂ ਵਾਰਦਾਤਾਂ ਵੀ ਹੋਈਆਂ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਹਨਾਂ ਨੇ ਸਾਨੂੰ ਕਿਸੇ ਨੇ ਕੁਝ ਨਹੀਂ ਦੇਣਾ, ਇਹਨਾਂ ਪਿੱਛੇ ਲੜਨ ਦਾ ਸਾਨੂੰ ਕੋਈ ਫਾਇਦਾ ਨਹੀਂ ਗਾ। ਅਸੀਂ ਆਪਣੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖੀਏ, ਇੱਕ ਦੂਜੇ ਦੇ ਘਰੇ ਆਉਂਦੇ ਜਾਂਦੇ ਰਹੀਏ, ਇੱਕ ਦੂਜੇ ਦੇ ਬੁਰੇ ਵਕਤ ਦੇ ਵਿੱਚ ਕਿਸੇ ਦਾ ਆਸਰਾ ਬਣ ਸਕੀਏ, ਕਿਸੇ ਦੀ ਬਾਂਹ ਫੜ ਸਕੀਏ, ਹੈ ਨਾ, ਇੱਕ ਦੂਜੇ ਦੇ ਵਿਆਹਾਂ ਸ਼ਾਦੀਆਂ, ਫੰਕਸ਼ਨਾਂ, ਭੋਗਾਂ ਤੇ ਆਪਾਂ ਜਾਂਦੇ ਆਉਂਦੇ ਰਹਿ ਜਾਈਏ। ਕਿਉਂਕਿ ਜਿਹੜੇ ਲੈਵਲ ਦੇ ਉੱਤੇ ਨਫ਼ਰਤਾਂ ਤੁਸੀਂ ਪਿੰਡਾਂ ਦੇ ਵਿੱਚ ਪੈਦਾ ਕਰ ਰਹੇ ਹੋ, ਚਾਹੇ ਉਹ ਕਿਸੇ ਵੀ ਪਾਰਟੀ ਵਾਲਾ ਹੈ ਨਾ, ਚਾਹੇ ਉਹ ਝਾੜੂ ਵਾਲੇ ਆ, ਚਾਹੇ ਉਹ ਅਕਾਲੀ ਦਲ ਵਾਲੇ ਆ, ਚਾਹੇ ਉਹ ਕਾਂਗਰਸ ਵਾਲੇ ਆ, ਇਹਦੇ ਨਤੀਜੇ ਖਤਰਨਾਕ ਹੋ ਸਕਦੇ ਆ। ਕਿਉਂਕਿ ਵੋਟ ਪਾਉਣਾ ਜਾਂ ਸਰਕਾਰ ਚੁਣਨਾ, ਇਹ ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੈ, ਆਪੋ ਆਪਣਾ ਹੈ ਨਾ ਅਗਲੇ ਦੀ ਪਸੰਦ ਹੈ। ਕਿਸੇ ਦੀ ਪਸੰਦ ਦੇ ਆਧਾਰ ਤੇ ਆਪਾਂ ਕਿਸੇ ਨੂੰ ਨਫ਼ਰਤ ਕਰੀਏ, ਇਹ ਤਾਂ ਬਿਲਕੁਲ ਗਲਤ ਗੱਲ ਹੈ ਨਾ। ਕਿਸੇ ਵੀ ਚੀਜ਼ ਦੇ ਵਿੱਚ ਪਸੰਦ ਹੋ ਸਕਦੀ ਹੈ। ਰੰਗਾਂ ਦੀ ਗੱਲ ਕਰ ਲਓ, ਕਿਸੇ ਨੂੰ ਕੋਈ ਰੰਗ ਪਸੰਦ ਹੈ, ਕਿਸੇ ਨੂੰ ਕੋਈ ਰੰਗ ਪਸੰਦ ਹੈ, ਕਿਸੇ ਨੂੰ ਕੋਈ ਪਸੰਦ ਹੈ। ਹੁਣ ਜੇ ਇਸੇ ਤਰ੍ਹਾਂ ਹੀ ਲੀਡਰਾਂ ਦੀ ਹੈ, ਕਿਸੇ ਨੂੰ ਕੋਈ ਲੀਡਰ ਪਸੰਦ ਹੈ, ਕਿਸੇ ਨੂੰ ਕੋਈ ਸਰਕਾਰ ਪਸੰਦ ਹੈ। ਹੁਣ ਜੇ ਪਸੰਦ ਦੇ ਆਧਾਰ ਤੇ ਆਪਾਂ, ਰੰਗਾਂ ਦੇ ਆਧਾਰ ਤੇ ਇੱਕ ਦੂਜੇ ਨੂੰ ਨਫ਼ਰਤ ਕਰੀ ਜਾਈਏ ਵੀ ਤੈਨੂੰ ਗੁਲਾਬੀ ਰੰਗ ਪਸੰਦ ਹੈ ਯਾਰ, ਮੈਨੂੰ ਤਾਂ ਹਰਾ ਪਸੰਦ ਆ, ਤੂੰ ਤਾਂ ਗਲਤ ਹੈ, ਮੈਂ ਸਹੀ ਹੈ, ਹੈ ਨਾ? ਇਵੇਂ ਦੀ ਨਹੀਂ ਗੱਲ ਹੋਣੀ ਚਾਹੀਦੀ ਗੀ, ਕਿਉਂਕਿ ਪਸੰਦ ਦੀ ਜਿਹੜੀ ਹੈਗੀ ਹੈ, ਜਿਵੇਂ ਰੰਗਾਂ ਦੀ ਮੈਂ ਗੱਲ ਕੀਤੀ ਹੈ, ਐਜ਼ it ਇਸੇ ਤਰ੍ਹਾਂ ਦੀ ਮਾਨਸਿਕਤਾ ਬੰਦੇ ਦੀ ਲੀਡਰਾਂ ਦੇ ਪ੍ਰਤੀ ਹੁੰਦੀ ਹੈ। ਕਿਸੇ ਨੂੰ ਝਾੜੂ ਵਾਲੇ ਪਸੰਦ ਹੈ, ਕਿਸੇ ਨੂੰ ਅਕਾਲੀ ਦਲ ਵਾਲੇ ਪਸੰਦ ਹੈ, ਕਿਸੇ ਨੂੰ ਕਾਂਗਰਸ ਵਾਲੇ ਪਸੰਦ ਹੈ, ਕਿਸੇ ਨੂੰ ਬੀਜੇਪੀ ਵਾਲੇ ਪਸੰਦ ਹੈ। ਹੋਰ ਬਹੁਤ ਸਾਰੀਆਂ ਪਾਰਟੀਆਂ 'ਚ, ਛੋਟੀਆਂ ਪਾਰਟੀਆਂ, ਉਹਨਾਂ ਨੂੰ ਵੀ ਲੋਕ ਵੋਟਾਂ ਪਾਉਂਦੇ ਆ, ਉਹਨਾਂ ਨੂੰ ਉਹ ਪਸੰਦ ਹੈ। ਤੇ ਉਹਨਾਂ ਦੀ ਪਸੰਦ ਦੇ ਆਧਾਰ ਤੇ ਜੇ ਬਾਕੀ ਬੰਦੇ ਉਹਨਾਂ ਨੂੰ ਨਫ਼ਰਤਾਂ ਕਰਨ ਲੱਗ ਜਾਣ, ਯਾਰ ਵੀ ਤੁਸੀਂ ਫਲਾਣੇ ਬੰਦੇ ਨੂੰ ਵੋਟ ਪਾਈ ਹੈ ਨਾ, ਜਾਂ ਤੁਸੀਂ ਫਲਾਣੇ ਬੰਦੇ ਨੂੰ ਵੋਟ ਕੀਤੀ ਹੈ, ਤੁਸੀਂ ਸਾਡੇ ਲਈ ਨਫ਼ਰਤ ਦੇ ਪਾਤਰ ਆ ਜਾਂ ਅਸੀਂ ਤੁਹਾਡੇ ਲਈ, ਇਹ ਗੱਲਾਂ ਚੰਗੀਆਂ ਨਹੀਂ ਗੀਆਂ। ਠੀਕ ਹੈ, ਪਿੰਡ ਲੈਵਲ ਤੇ ਏਕਾ ਬਣਾ ਕੇ ਰੱਖਣਾ, ਪਿੰਡ ਦੇ ਵਿਕਾਸ ਕਾਰਜਾਂ ਦੇ ਵਿੱਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ, ਪਿੰਡ ਦੇ ਵਿੱਚ ਭਾਈਚਾਰਕ ਸਾਂਝ ਹੈ ਜਿਹੜੀ ਉਹਨੂੰ ਬਰਕਰਾਰ ਰੱਖਣਾ, ਇੱਕ ਦੂਜੇ ਦੇ ਔਖੇ ਸੌਖੇ ਵੇਲੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ, ਖੜ੍ਹਨਾ, ਇਹ ਸਾਡੀਆਂ ਨੈਤਿਕ ਕਦਰਾਂ ਕੀਮਤਾਂ ਹੈ।
ਤੇ ਜੇ ਅਸੀਂ ਜਿਸ ਲੈਵਲ ਦੀ ਧੜੇਬੰਦੀ ਹੁਣ ਚੱਲ ਰਹੀ ਹੈ, ਜੇ ਅਸੀਂ ਇਸ ਲੈਵਲ ਦੀ ਧੜੇਬੰਦੀ ਦੇ ਵਿੱਚ ਦੀ ਲਗਾਤਾਰ ਗੁਜ਼ਰਦੇ ਰਵਾਂਗੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੋਊਗਾ। ਲੋਕਾਂ ਨੇ ਇੱਕ ਪਿੰਡ 'ਚ ਇੱਕ ਦੂਜੇ ਦੇ ਮਰਗਾਂ ਦੇ ਭੋਗਾਂ ਤੇ ਜਾਣਾ ਬੰਦ ਕਰ ਦੇਣਾ ਵੀ ਇਹ ਤਾਂ ਅਕਾਲੀਆਂ ਦਾ ਬਜ਼ੁਰਗ ਮਰਿਆ ਜਾਂ ਅਕਾਲੀਆਂ ਦਾ ਛੋਹਰ ਮਰਿਆ ਤੇ ਕਾਂਗਰਸੀਆਂ ਦੇ ਝਾੜੂ ਵਾਲਿਆਂ ਨੇ ਕਹਿਣਾ ਅਸੀਂ ਨਹੀਂ ਇਹਨਾਂ ਦੇ ਜਾਣਾ। ਇਹਦੇ ਨਾਲ ਸਾਡੇ 'ਚ ਨਫ਼ਰਤਾਂ ਵਧਣਗੀਆਂ, ਵਖਰੇਵਾਂ ਵਧੂਗਾ। ਸਾਡੇ ਪਿੰਡਾਂ ਦੀ ਜਿਹੜੀ ਭਾਈਚਾਰਕ ਸਾਂਝ ਸੀ, ਜਿਹੜਾ ਹੁਣ ਤੱਕ ਦਾ ਸਾਡਾ ਏਕਾ ਸੀ, ਉਹਨੂੰ ਬਹੁਤ ਜ਼ਿਆਦਾ ਸੱਟ ਲੱਗ ਸਕਦੀ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਪਿੰਡਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਵੱਖ-ਵੱਖ ਪਾਰਟੀਆਂ ਦੇ ਵੋਟਰਾਂ ਨੂੰ ਵੀ ਮਿਹਰਬਾਨੀ ਕਰਕੇ ਇਸ ਚੀਜ਼ ਤੋਂ ਆਪਾਂ ਆਪਣੇ ਆਪ ਨੂੰ ਉੱਪਰ ਚੱਕੀਏ। ਇਹਨਾਂ ਨੇ ਸਾਨੂੰ ਕੁਝ ਨਹੀਂ ਦੇਣਾ। ਜੇ ਕੁਝ ਦੇਣਾ ਵੀ ਹੈ, ਮੰਨ ਲਓ ਪਿੰਡ ਦੇ ਵਿੱਚ ਕੁਝ ਬੰਦੇ, ਮੰਨ ਲਓ ਚਲੋ ਜਿਨ੍ਹਾਂ ਨੂੰ ਕਿਤੋਂ ਆਸ ਵੀ ਹੈ ਕਿਸੇ ਸਰਕਾਰ ਤੋਂ ਜਾਂ ਕਿਸੇ ਤੋਂ, ਵਟਐਵਰ ਜੋ ਵੀ ਹੈ, ਉਹਦੇ ਲਈ ਵੀ ਨਫ਼ਰਤਾਂ ਨੂੰ ਜਨਮ ਦੇਣਾ ਮੈਨੂੰ ਤਾਂ ਲੱਗਦਾ ਨਹੀਂ ਵੀ ਕਿੱਥੋਂ ਤੱਕ ਉਹ ਸਹੀ ਹੈ, ਹੈ ਨਾ। ਮੈਨੂੰ ਤਾਂ ਲੱਗਦਾ ਕਿ ਜੇ ਕੋਈ ਲੱਭਤ ਵੀ ਹੈਗੀ ਕਿਸੇ ਨੂੰ ਜਾਂ ਕਿਸੇ ਪਰਿਵਾਰ ਨੂੰ ਜਾਂ ਕਿਸੇ ਪਿੰਡ ਨੂੰ ਜਾਂ ਕਿਸੇ ਨੂੰ ਵੀ ਕਿਸੇ ਖਾਸ ਲੀਡਰ ਤੋਂ ਜਾਂ ਕਿਸੇ ਖਾਸ ਸਰਕਾਰ ਤੋਂ, ਹੈ ਨਾ, ਉਹਦੇ ਲਈ ਵੀ ਜੇ ਪਿੰਡ ਦੇ ਵਿੱਚ ਅਸੀਂ ਨਫ਼ਰਤ ਪੈਦਾ ਕਰੀਏ ਤਾਂ ਮੈਨੂੰ ਲੱਗਦਾ ਵੀ ਉਹ ਗਲਤ ਗੱਲ ਹੈ, ਉਹ ਠੀਕ ਨਹੀਂ ਗੀ। ਸੋ ਮਿਹਰਬਾਨੀ ਕਰਕੇ, ਮੇਰੀ ਤੁੱਛ ਬੁੱਧੀ ਦੇ ਵਿੱਚੋਂ ਇਹ ਕੁਝ ਵਿਚਾਰ ਸੀ ਜਿਹੜੇ ਉਪਜੇ, ਮੈਂ ਸੋਚਿਆ ਕਿ ਤੁਹਾਡੇ ਸਾਰਿਆਂ ਨਾਲ ਸਾਂਝੇ ਕਰ ਲਵਾਂ। ਵੈਸੇ ਤੁਸੀਂ ਮੇਰੇ ਨਾਲੋਂ ਬਹੁਤ ਜ਼ਿਆਦਾ ਸਿਆਣੇ ਆ, ਮੈਂ ਤਾਂ ਸਭ ਦੇ ਤੁਹਾਡੇ ਚਰਨਾਂ ਦੀ ਧੂੜ ਵਰਗਾ ਵੀ ਨਹੀਂ ਗਾ। ਤੁਸੀਂ ਸਾਰੇ ਬਹੁਤ ਸਮਝੇ ਹੋਏ, ਸੁਲਝੇ ਹੋਏ ਲੋਕ ਹੋ। ਪਰ ਮੈਨੂੰ ਲੱਗਿਆ ਸੀ, ਕਿਉਂਕਿ ਮੈਂ ਦੇਖ ਰਿਹਾ ਕਾਫੀ ਲੰਬੇ ਸਮੇਂ ਤੋਂ ਇਹ ਨਫ਼ਰਤਾਂ ਜਿਹੜੀਆਂ ਲਗਾਤਾਰ ਲੋਕਾਂ ਦੇ ਦਿਲਾਂ 'ਚ ਵੱਧ ਰਹੀਆਂ। ਲੋਕ ਇੱਕ ਦੂਜੇ ਨੂੰ ਤਾਅਨੇ ਮਿਹਣੇ ਦੇ ਰਹੇ ਆ, ਤੰਜ ਕੱਸ ਰਹੇ ਆ। ਜਿਵੇਂ ਪੁਰਾਣਿਆਂ ਵੇਲਿਆਂ ਦੇ ਵਿੱਚ ਲੇਡੀਜ਼, ਬੁੜੀਆਂ ਲੜਦੀਆਂ ਹੁੰਦੀਆਂ ਸੀ, ਇੱਕ ਦੂਜੀਆਂ ਦੀਆਂ ਜਿਹੜੀਆਂ ਕਮੀਆਂ ਉਹਨਾਂ ਨੂੰ ਪਤਾ ਹੁੰਦਾ ਸੀ, ਉਹਨਾਂ ਦੇ ਉਹਨਾਂ ਨੂੰ ਮਿਹਣੇ ਦਿੰਦੀਆਂ ਸੀ ਵੀ ਇੱਦਾਂ ਇੱਦਾਂ ਨਾ। ਉਵੇਂ ਹੁਣ ਮਰਦ ਉਹਨਾਂ ਗੱਲਾਂ ਤੇ ਆ ਗਏ ਆ। ਮਰਦ ਉਸੇ ਤਰ੍ਹਾਂ ਪਾਰਟੀ ਲੈਵਲ ਦੇ ਕਾਰਨ ਇੱਕ ਦੂਜੇ ਨੂੰ ਤਾਅਨੇ ਮਾਰਦੇ ਆ, ਮਿਹਣੇ ਦਿੰਦੇ ਆ। ਤੇ ਜਿਹੜੇ ਮਿਹਣੇ ਤਾਅਨੇ ਆ, ਇਹ ਕਿਤੇ ਨਾ ਕਿਤੇ ਬੰਦੇ ਦੇ ਦਿਲ 'ਚ ਘਰ ਕਰ ਜਾਂਦੇ ਆ। ਤੇ ਇਹਨਾਂ ਦਾ ਫਿਰ ਜਿਹੜਾ ਰਿਜ਼ਲਟ ਹੈ, ਜਿਹੜਾ ਨਤੀਜਾ ਆਉਣ ਵਾਲੇ ਸਮੇਂ ਦੇ ਵਿੱਚ ਖਤਰਨਾਕ ਨਿਕਲ ਸਕਦਾ ਹੈ। ਸੋ ਮੇਰੀ ਰਿਕੁਐਸਟ ਹੈ, ਮਿਹਰਬਾਨੀ ਕਰਕੇ ਜੇ ਕਰ ਸਕਦੇ ਹੋ ਤਾਂ ਇਹ ਤੁਹਾਡੇ ਹੱਥ ਵੱਸ ਹੈ, ਮੈਂ ਤਾਂ ਸਿਰਫ ਇੱਕ ਸੁਝਾਅ ਦਿੱਤਾ ਹੈ। ਜੇ ਤੁਹਾਨੂੰ ਲੱਗਦਾ ਕਿ ਮੈਂ ਸਹੀ ਹਾਂ, ਇਵੇਂ ਨਹੀਂ ਹੋਣਾ ਚਾਹੀਦਾ, ਤਾਂ ਜ਼ਰੂਰ ਗੱਲਾਂ ਤੇ ਗੌਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਰੱਬ ਰਾਖਾ।